ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਕਾਲੀ ਬੋਲੀ ਰਾਤ ਅਤੇ ਇਸ ਦੇ ਲੇਖਕ ਹਨ ਸ਼ਿਵਚਰਨ ਜੱਗੀ ਕੁੱਸਾ ਜੀ। ਲਓ ਫਿਰ ਸ਼ੁਰੂ ਕਰਦੇ ਹਾਂ ਜੀ ਕਹਾਣੀ ਕਾਲੀ ਬੋਲੀ ਰਾਤ। ਅਜੇ ਉਹ ਬੱਚੀ ਹੀ ਸੀ, ਇੱਕ ਮਾਸੂਮ ਬੱਚੀ ਜਿਸ ਦਾ ਨਾਂ ਭੋਲੀ ਸੀ। ਉਹ ਆਪਣੇ ਨਾਂ ਵਾਂਗ ਸੱਚ ਹੀ ਭੋਲੀ ਸੀ, ਇੱਕ ਪੁੰਗਰਦਾ ਫੁੱਲ, ਉਹ ਫੁੱਲ ਜੋ ਇੱਕ ਧੂੜ ਭਰੇ ਬਾਗ ਵਿੱਚ ਆਪਣੇ ਜੀਵਨ ਨਾਲ ਜੱਦੋ-ਜਹਿਦ ਕਰ ਰਿਹਾ ਸੀ। ਉਸ ਦਾ ਜਨਮ ਇੱਕ ਹਨੇਰੇ ਭਰੀ ਜ਼ਿੰਦਗੀ ਵਾਲੇ ਗਰੀਬ ਕਿਸਾਨ ਬਾਪ ਦੇ ਘਰ ਹੋਇਆ ਸੀ। ਅੱਜ ਉਹ 5 ਸਾਲਾਂ ਦੀ ਸੀ। ਮਾਂ ਬਿਮਾਰ ਹੋਣ ਕਰਕੇ ਉਸ ਨੂੰ ਆਪਣੀ ਮਾਂ ਦਾ ਦੁੱਧ ਵੀ ਨਸੀਬ ਨਹੀਂ ਸੀ ਹੋਇਆ। ਵਿਚਾਰੀ ਸਿਰਫ ਬੱਕਰੀ ਦੇ ਜਾਂ ਗਾਂ ਦੇ ਦੁੱਧ 'ਤੇ ਹੀ ਪਲੀ ਸੀ। ਉਸ ਨੂੰ ਆਪਣੀ ਮਾਂ ਜੋ ਮੰਜੇ 'ਤੇ ਬੈਠੀ ਸੀ, ਉਸ ਨੂੰ ਚਾਹ ਬਣਾ ਕੇ ਦੇਣ ਦੀ ਸੂਹ ਹੈ ਸੀ। ਦਵਾਈ ਲੈਣ ਵਾਸਤੇ ਪਾਣੀ ਲਿਆ ਕੇ ਦੇਣ ਦਾ ਪਤਾ ਸੀ, ਪਰ ਮਾਂ ਦੀ ਬਿਮਾਰੀ ਬਾਰੇ ਕੋਈ ਗਿਆਨ ਨਹੀਂ ਸੀ। ਕਦੇ-ਕਦੇ ਉਹ ਬੁੜੀਆਂ ਤੋਂ ਜ਼ਰੂਰ ਸੁਣ ਲੈਂਦੀ ਸੀ ਕਿ ਉਸ ਦੀ ਮਾਂ ਨੂੰ ਉਹਦੇ ਜਨਮ ਤੋਂ ਬਾਅਦ ਕੈਂਸਰ ਹੋ ਗਿਆ ਸੀ, ਪਰ ਉਸ ਨੂੰ ਕੋਈ ਖਾਸ ਸਮਝ ਨਾ ਪੈਂਦੀ। ਜਦੋਂ ਭੋਲੀ ਦਾ ਬਾਪ ਸਰਦਾਰਾ ਸਿੰਘ ਖੇਤ ਉੱਠ ਜਾਂਦਾ ਤਾਂ ਭੋਲੀ ਦੀ ਬਿਮਾਰ ਮਾਂ ਮਹਿੰਦਰ ਕੌਰ ਭੋਲੀ ਨੂੰ ਗਲ ਲਾ ਕੇ ਰੋਣ ਲੱਗ ਜਾਂਦੀ ਤੇ ਕਹਿੰਦੀ, ਮੈਥੋਂ ਬਾਅਦ ਤੈਨੂੰ ਕੌਣ ਗਲ ਨਾਲ ਲਾਊਗਾ ਧੀਏ? ਮਹਿੰਦਰ ਕੌਰ ਵਿਰਾਗ ਵਿੱਚ ਡੁਸਕਦੀ, ਪਰ ਬਚਪਨ ਵਾਲੀ ਭੋਲੀ ਮਾਂ ਨੂੰ ਪੁੱਛਦੀ, ਬੇਬੇ ਤੂੰ ਰੋਨੀ ਕਾਹਤੋਂ ਐ? ਤਾਂ ਉਹ ਫਿਰ ਰੋ ਕੇ ਜਵਾਬ ਦਿੰਦੀ, ਮੈਂ ਆਪਦੇ ਕਰਮਾਂ ਨੂੰ ਰੋਨੀ ਆਂ ਧੀਏ। ਤੇ ਧੀ ਨੂੰ ਹਰ ਵਾਰ ਇਸ ਤਰ੍ਹਾਂ ਵਿਰਾਗ ਨਾਲ ਹੌਂਕੇ ਭਰ ਭਰ ਪਿਆਰ ਕਰਦੀ, ਜਿਸ ਤਰ੍ਹਾਂ ਉਹ ਆਪਣੇ ਹਰ ਸਾਹ ਨੂੰ ਆਖਰੀ ਸਾਹ ਸਮਝਦੀ ਹੋਵੇ, ਜਿਸ ਤਰ੍ਹਾਂ ਉਸ ਨੂੰ ਆਪਣੇ ਕਿਸੇ ਸਾਹ 'ਤੇ ਇਤਬਾਰ ਹੀ ਨਾ ਹੋਵੇ। ਸਾਹ ਦਾ ਕੀ ਭਰੋਸਾ, ਆਇਆ ਜਾਂ ਨਾ ਆਇਆ। ਮਾਂ ਪਾਣੀ ਦੇਵਾਂ? ਦੁਪਹਿਰੋਂ ਬਾਅਦ ਸੁੱਤੀ ਉੱਠੀ ਮਾਸੂਮ ਭੋਲੀ ਨੇ ਪੁੱਛਿਆ। ਕਿੰਨਾ ਖਿਆਲ ਰੱਖਦੀ ਸੀ ਉਹ ਆਪਣੀ ਮਾਂ ਦਾ। ਦੇ ਦੇ ਪੁੱਤ। ਭੋਲੀ ਦੀ ਮਾਸੂਮ ਆਵਾਜ਼, ਮਾਸੂਮ ਸ਼ਕਲ, ਮਾਸੂਮ ਸੁਭਾਅ 'ਤੇ ਮਾਂ ਨੂੰ ਤਰਸ ਜਿਹਾ ਆਇਆ। ਉਸ ਅੰਦਰ ਝੋਕਾ ਜਿਹਾ ਫਿਰ ਗਿਆ ਤੇ ਮਾਂ ਦਾ ਬੇਵਸਾ ਹਊਕੀਂ ਰੋਣ ਨਿਕਲ ਗਿਆ। ਮਾਂ ਨੂੰ ਆਪਣੀ ਜ਼ਿੰਦਗੀ 'ਤੇ ਇੰਨਾ ਕ੍ਰੋਧ ਆਇਆ ਕਿ ਉਹ ਖੁਦਕੁਸ਼ੀ ਕਰ ਲਏ। ਕੀ ਅਰਥ ਸੀ ਉਸਦੀ ਜ਼ਿੰਦਗੀ ਦਾ, ਜਿਹੜਾ ਆਪਣੀ ਫੁੱਲ ਵਰਗੀ ਧੀ ਨੂੰ ਖਿਡਾ ਪਰਚਾ ਵੀ ਨਹੀਂ ਸੀ ਸਕਦੀ, ਉਸਦੇ ਚਾਅ ਮਲ੍ਹਾਰ ਪੂਰੇ ਨਹੀਂ ਸੀ ਕਰ ਸਕਦੀ। ਮਾਂ ਲੈ ਪਾਣੀ, ਭੋਲੀ ਨੇ ਕਿਹਾ ਤਾਂ ਖਿਆਲਾਂ 'ਚੋਂ ਨਿਕਲਦਿਆਂ ਮਾਂ ਨੇ ਪਾਣੀ ਫੜ ਲਿਆ, ਦਵਾਈ ਲੈ ਲਈ। ਲੈ ਪੁੱਤ, ਗਲਾਸ ਰੱਖ ਦੇ। ਪਾਣੀ ਪੀਣ ਤੋਂ ਬਾਅਦ ਭੋਲੀ ਨੂੰ ਵਾਪਸ ਗਲਾਸ ਫੜਾਉਂਦਿਆਂ ਉਹਨੇ ਕਿਹਾ ਸੀ, "ਮਾਂ, ਮੈਂ ਭੱਠੀ 'ਤੇ ਖੇਡ ਆਵਾਂ?" "ਜਾ ਪੁੱਤ, ਖੇਡ ਆ।" ਉਹ ਚਲੀ ਗਈ, ਖੇਡਦੇ ਬੱਚਿਆਂ ਨਾਲ ਖੇਡਣ ਲੱਗ ਗਈ। "ਲੈ ਕੁੜੇ, ਕੀ ਵਿਚਾਰੀ ਦੀ ਉਮਰ ਐ।" ਭੱਠੀ 'ਤੇ ਦਾਣੇ ਭੁਨਾ ਰਹੀ ਇੱਕ ਬੁੱਢੀ ਨੇ ਭੋਲੀ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਤੱਕ ਕੇ ਕਿਹਾ। "ਰੋਇਆ ਕਰੂਗੀ ਵਿਚਾਰੀ ਮਾਂ ਨੂੰ ਯਾਦ ਕਰ ਕਰ ਕੇ," ਦੂਜੀ ਬੋਲੀ ਸੀ। ਭੋਲੀ ਨੂੰ ਚਾਹੇ ਪੂਰੀ ਸਮਝ ਨਹੀਂ ਸੀ, ਪਰ ਬੁੜ੍ਹੀਆਂ ਦੀਆਂ ਗੱਲਾਂ ਉਸ ਨੂੰ ਚੰਗੀਆਂ ਵੀ ਨਹੀਂ ਲੱਗਦੀਆਂ ਸਨ। ਉਹ ਖੇਡਣਾ ਵਿੱਚ ਹੀ ਛੱਡ ਕੇ ਘਰੇ ਆ ਗਈ। ਬਿਨਾਂ ਕੁਝ ਖਾਧੇ ਪੀਤੇ ਮੰਜੇ 'ਤੇ ਪਈ ਮਾਂ ਨਾਲ ਜੱਫੀ ਪਾ ਕੇ ਪੈ ਗਈ। ਪਤਾ ਨਹੀਂ ਕਿਉਂ ਅੱਜ ਮਾਂ ਉਸ ਨੂੰ ਕੁਝ ਜ਼ਿਆਦਾ ਹੀ ਪਿਆਰੀ ਪਿਆਰੀ ਜਿਹੀ ਲੱਗੀ ਸੀ। ਮਾਂ ਦੇ ਸਰੀਰ 'ਚੋਂ ਆਉਂਦੀ ਖੁਸ਼ਬੂ ਉਸ ਨੂੰ ਪਤਾ ਨਹੀਂ ਕਿਉਂ ਚੰਗੀ ਚੰਗੀ ਲੱਗਦੀ ਸੀ। ਉਸ ਨੂੰ ਪਤਾ ਨਹੀਂ ਸੀ ਇਹ ਖੁਸ਼ਬੂ ਹੈ ਜਾਂ ਬਦਬੂ ਹੈ। ਪਤਾ ਨਹੀਂ ਕਿਉਂ ਅੱਜ ਉਸ ਦਾ ਮਾਂ ਨਾਲੋਂ ਉੱਠਣ ਨੂੰ ਦਿਲ ਨਹੀਂ ਕਰਦਾ ਸੀ। ਪਤਾ ਨਹੀਂ ਕਿਉਂ ਅੱਜ ਉਸ ਦਾ ਮਾਂ ਦਾ ਇੰਨਾ ਮੋਹ ਆ ਰਿਹਾ ਸੀ। ਪਤਾ ਨਹੀਂ ਕਿਉਂ ਅੱਜ ਮਾਂ ਦਾ ਚਿਹਰਾ ਦੇਖ ਕੇ ਉਸ ਨੂੰ ਵਾਰ-ਵਾਰ ਰੋਣ ਆ ਰਿਹਾ ਸੀ। ਖੇਤੋਂ ਬਾਪੂ ਬਲਦ ਲੈ ਕੇ ਆ ਗਿਆ ਸੀ। ਬਾਪੂ ਕੋਲ ਸਿਰਫ਼ ਇੱਕ ਕਿੱਲਾ ਜ਼ਮੀਨ ਤੇ ਇੱਕ ਹੀ ਬਲਦ ਸੀ, ਜਿਸ ਨਾਲ ਉਹ ਖੇਤੀ ਕਰਦਾ ਸੀ। ਛਮਾਹੀ ਖਾਣ ਜੋਗੇ ਦਾਣੇ ਮਸਾਂ ਹੀ ਘਰ ਆਉਂਦੇ ਸੀਗੇ। "ਓਏ ਪੁੱਤ ਭੋਲਿਆ, ਤੂੰ ਸ਼ੇਰਾ ਮੇਰੇ ਵਾਸਤੇ ਅੱਜ ਚਾਹ ਨਹੀਂ ਬਣਾਈ, ਕੀ ਗੱਲ ਹੋ ਗਈ?" ਬਾਪੂ ਦੇ ਬੋਲਾਂ ਵਿੱਚ ਲਾਡ ਸੀ, ਪਿਆਰ ਸੀ। "ਬਾਪੂ, ਅੱਜ ਮੇਰਾ ਬੇਬੇ ਨਾਲੋਂ ਉੱਠਣ ਨੂੰ ਜੀਅ ਨਹੀਂ ਕਰਦਾ ਸੀ, ਅੱਜ ਤੂੰ ਆਪ ਹੀ ਚਾਹ ਬਣਾ ਲੈ।" ਭੋਲੀ ਨਾਲ ਦੀ ਨਾਲ ਰੋ ਪਈ। ਪਤਾ ਨਹੀਂ ਬਾਪੂ ਕੀ ਸੋਚ ਕੇ ਚੁੱਪ ਹੋ ਗਿਆ ਸੀ। ਉਸਨੇ ਚੁੱਲ੍ਹੇ ਵਿੱਚ ਸੀਟੀਆਂ ਡਾਹ ਕੇ ਆਪ ਹੀ ਚਾਹ ਧਰ ਲਈ। ਭੋਲੀ ਸਾਰੀ ਰਾਤ ਮਾਂ ਨਾਲ ਪਈ ਰਹੀ। ਜਦੋਂ ਉਸ ਦੀ ਜਾਗ ਖੁੱਲ੍ਹਦੀ ਤਾਂ ਉਹ ਮਾਂ ਨੂੰ ਘੁੱਟ ਕੇ ਜੱਫੀ ਪਾਉਂਦੀ ਤੇ ਮਾਂ ਦਾ ਮੂੰਹ ਚੁੰਮਦੀ। ਪਤਾ ਨਹੀਂ ਕਿਉਂ ਅੱਜ ਉਸ ਦਾ ਜੀਅ ਜਿਹਾ ਨਹੀਂ ਸੀ ਰੱਜਦਾ। ਜਦੋਂ ਭੋਲੀ ਦੀ ਸਵੇਰੇ ਅੱਖ ਖੁੱਲ੍ਹੀ ਤਾਂ ਮਾਂ ਮੰਜੇ 'ਤੇ ਨਹੀਂ ਸੀ। ਵਿਹੜੇ ਵਿੱਚ ਪਿੰਡ ਦੀਆਂ ਚਾਰ ਕੁ ਬੁੜ੍ਹੀਆਂ ਬੈਠੀਆਂ ਗੱਲਾਂ ਕਰ ਰਹੀਆਂ ਸਨ। ਭੋਲੀ ਦਾ ਦਿਲ ਧੜਕਿਆ। ਉਹ ਬੇਬੇ ਕਹਿ ਕੇ ਮੰਜੇ ਤੋਂ ਭਮੱਤਰ ਕੇ ਉੱਠੀ ਸੀ। "ਪੈ ਜਾ ਡੱਡੇ, ਪੈ ਜਾ ਧੀਏ," ਇੱਕ ਬੁੱਢੀ ਨੇ ਉਸ ਨੂੰ ਵਰਾਉਣ ਦੀ ਕੋਸ਼ਿਸ਼ ਕੀਤੀ। "ਪਰ ਮੇਰੀ ਬੇਬੇ ਕਿੱਥੇ ਐ?" ਉਹਨੇ ਪੁੱਛਿਆ ਸੀ। "ਹਸਪਤਾਲ ਐ ਪੁੱਤ। ਰਾਤ ਤਾਂ ਘਰੇ ਸੀਗੀ।" "ਹਾਂ, ਰਾਤ ਤਾਂ ਘਰੇ ਸੀ, ਤੜਕੇ 3 ਕੁ ਵਜੇ ਲੈ ਕੇ ਗਏ ਆ ਉਹਨੂੰ।" "ਮੈਨੂੰ ਦੱਸਿਆ ਕਿਉਂ ਨਹੀਂ?" "ਤੂੰ ਪੁੱਤ ਸੁੱਤੀ ਪਈ ਸੀ ਉਸ ਵੇਲੇ।" "ਤੇ ਮੇਰਾ ਬਾਪੂ ਕਿੱਥੇ ਐ?" "ਉਹ ਵੀ ਨਾਲ ਹੀ ਗਿਆ ਉਹਦੇ।" "ਮੈਂ ਵੀ ਜਾਊਂਗੀ।" ਤੇ ਉਹ ਮੰਜੇ ਤੋਂ ਪਾਗਲਾਂ ਵਾਂਗ ਉੱਠ ਕੇ ਵਗ ਤੁਰੀ। ਬੁੜ੍ਹੀਆਂ ਨੇ ਫੜ ਕੇ ਮਸਾਂ ਹੀ ਰੋਕੀ। ਉਹ ਬੁੜ੍ਹੀਆਂ ਨੂੰ ਗਾਲ੍ਹਾਂ ਕੱਢਦੀ ਰਹੀ। ਅਖੀਰ ਬੇਵੱਸ ਹੋ ਕੇ ਰੋਣ ਲੱਗ ਪਈ। ਦੁਪਹਿਰੋਂ ਬਾਅਦ ਬਾਪੂ ਪਹੁੰਚ ਗਿਆ। ਉਦਾਸੀ ਤੇ ਦੁੱਖ ਦੀ ਸਿੱਕਰੀ ਉਸਦੇ ਚਿਹਰੇ ਤੋਂ ਸਾਫ਼ ਜ਼ਾਹਿਰ ਕਰਦੀ ਸੀ ਕਿ ਕੋਈ ਬੁਰੀ ਖ਼ਬਰ ਹੈ। ਭੋਲੀ ਡਡਿਆ ਕੇ ਬਾਪੂ ਦੀ ਬੁੱਕਲ ਵਿੱਚ ਵੜ ਗਈ। ਬਾਪੂ ਵੀ ਕੁੜੀ ਦੇ ਦੁੱਖ ਨੂੰ ਸਮਝਦਾ ਸੀ।
ਕਿਉਂ ਸਰਦਾਰਾ ਸਿਆਂ, ਕੀ ਹਾਲ ਹੈ ਹੁਣ ਮਹਿੰਦਰ ਕੌਰ ਦਾ? ਅੰਬੋ ਨੇ ਪੁੱਛਿਆ। ਉਹ ਬੜੀ ਹਮਦਰਦ ਬੁੜ੍ਹੀ ਜਾਪਦੀ ਸੀ। ਡਾਕਟਰ ਪੈਸੇ ਭਾਲਦਾ ਤਾਈ। ਕਹਿਰਾਂ ਦੀ ਮਜਬੂਰੀ ਵਿੱਚ ਉਸਨੇ ਸਿਰ ਫੇਰਿਆ। ਸਰਦਾਰਾ ਸਿਆਂ, ਬੰਦਾ ਲੱਖੀਂ ਨਾ ਹਜ਼ਾਰੀਂ ਭਾਈ, ਪੈਸਾ ਤਾਂ ਕੋਹੜਿਆ ਵਾਹ ਹੱਥਾਂ ਦੀ ਮੈਲ ਐ, ਜਦੋਂ ਮਰਜ਼ੀ ਐ ਕਮਾ ਲਈਏ, ਪਰ ਬੰਦਾ ਨਹੀਂ ਮਿਲਦਾ ਭਾਈ। ਚੱਲ ਮੇਰੇ ਨਾਲ ਤੁਰ, ਬੋਲ ਕਿੰਨੇ ਪੈਸੇ ਚਾਹੀਦੇ ਐ? ਫੋਟ ਚੰਦਰਾ, ਸਿਰਫ਼ ਐਨੀ ਗੱਲ ਪਿੱਛੇ ਮੂੰਹ ਢਿੱਲਾ ਜਿਹਾ ਕਰੀ ਫਿਰਦਾ। ਵੇ ਜਾ ਪਰੇ, ਆ ਤੁਰ ਮੇਰੇ ਨਾਲ। ਅੰਬੋ ਸਰਦਾਰੇ ਨੂੰ ਖਿੱਚ ਕੇ ਆਪਦੇ ਘਰ ਲੈ ਗਈ। ਬਰਾਂਡੇ ਵਿੱਚ ਮੰਜਾ ਡਾਹ ਦਿੱਤਾ ਤੇ ਆਪ ਆਪਦੇ ਵੱਡੇ ਮੁੰਡੇ ਸੁਦਾਗਰ ਸਿੰਘ ਕੋਲ ਅੰਦਰ ਗਈ। 15 ਕੁ ਮਿੰਟਾਂ ਬਾਅਦ ਹੀ ਉਸ ਨੇ ਸਰਦਾਰੇ ਨੂੰ ਅੰਦਰ ਆਵਾਜ਼ ਮਾਰ ਲਈ। ਸਰਦਾਰਾ ਅੰਦਰ ਚਲਾ ਗਿਆ। ਬੋਲ ਸਰਦਾਰਾ ਸਿਆਂ, ਕਿੰਨੇ ਪੈਸੇ ਦਿਆਂ? ਅੰਬੋ ਦੇ ਮੁੰਡੇ ਸੁਦਾਗਰ ਨੇ ਖੁੱਲ੍ਹਦਿਲੀ ਵਿਖਾਈ ਸੀ। 2000 ਤਾਂ ਚਾਹੀਦੇ ਹੀ ਐ ਬਾਈ। ਤੂੰ ਦੋ ਤਾਂ ਕੀ, ਤਿੰਨ ਲੈ ਜਾ ਯਾਰ, ਹੈ ਕਮਲਾ ਬੰਦਾ। ਬੰਦਾ ਬੰਦੇ ਦੀ ਦਾਰੂ ਆ, ਫੜ 3000। ਪੈਸੇ ਦਿੰਦਿਆਂ ਉਹ ਬੋਲਿਆ ਤੇ ਨਾਲ ਹੀ ਕਿਹਾ, ਤੇ ਨਾਲੇ ਜੇ ਆਪਾਂ ਦੂਜਾ ਵਿਹਾਰ ਜਿਹਾ ਕਰ ਲੈਂਦੇ ਤਾਂ ਸਿਆਣਿਆਂ ਦੇ ਆਖਣ ਵਾਂਗੂ ਕੰਮ ਪੱਕਾ ਜਿਹਾ ਹੋ ਜਾਂਦਾ ਹੈ। ਕਹਿੰਦੇ ਹੁੰਦੇ ਨਾ ਹਿਸਾਬ ਮਾਵਾਂ ਧੀਆਂ ਦਾ। ਕਿਹੜਾ ਵਿਹਾਰ ਬਾਈ? ਸਰਦਾਰਾ ਹੈਰਾਨ ਹੁੰਦਾ ਬੋਲਿਆ। ਉਸ ਗੱਲ ਦੇ ਆਖਣ ਵਾਂਗੂ, ਉਹ ਕੀ ਕਹਿੰਦੇ ਉਹਨੂੰ ਸਰਦਾਰਾ ਸਿਆਂ, ਪੁੱਤ ਹਿੱਕ ਤੇ ਧਰ ਕੇ ਤਾਂ ਕਿਸੇ ਨੇ ਲੈ ਨਹੀਂ ਜਾਣਾ ਕੁਛ, ਪਰ ਜੇ ਤੂੰ ਕਿੱਲੇ ਤੇ ਗੂਠਾ ਲਾ ਕੇ ਗਹਿਣੇ ਕਰਨ ਦਾ ਵਿਹਾਰ ਜਿਹਾ ਕਰ ਦੇਵੇਂ ਤਾਂ ਗੱਲ ਠੀਕ ਰਹੂਗੀ ਐਤਕੀ ਵਾਰ, ਅੰਬੋ ਬੋਲੀ ਸੀ। ਸਰਦਾਰਾ ਚੁੱਪ ਰਿਹਾ। ਕਮਲਿਆ ਪੁੱਤਾ, ਜੇ ਮਹਿੰਦਰ ਕੌਰ ਠੀਕ ਹੋ ਗਈ, ਤੈਨੂੰ ਤਾਂ ਸਾਰੇ ਕਿੱਲੇ ਵੇਚੇ ਹੀ ਆ ਗਏ, ਨਾਲੇ ਇਹ ਰਕਮ ਤਾਰ ਕੇ ਤੂੰ ਆਪਦਾ ਕਿੱਲਾ ਜਦੋਂ ਮਰਜ਼ੀ ਦੁੱਧ ਵਰਗਾ ਵਾਪਸ ਲੈ ਲਈਂ। ਸਿਰੇ ਦੀ ਗੱਲ ਕਰਕੇ ਅੰਬੋ ਨੇ ਉਸ ਨੂੰ ਚਿੱਤ ਕਰਤਾ। ਸਰਦਾਰਾ ਕਰ ਵੀ ਕੀ ਸਕਦਾ ਸੀ, ਦੋ ਪੁੜਾਂ ਸਾ ਅਣਜਾਣ ਸੀ। ਅਖੀਰ ਮਜਬੂਰ ਹੋ ਕੇ ਉਹਨੂੰ ਪਰਨੋਟ ਤੇ ਅੰਗੂਠਾ ਲਾਉਣਾ ਪਿਆ ਤੇ ਰਕਮ ਲੈ ਕੇ ਹਸਪਤਾਲ ਚਲਾ ਗਿਆ। ਉਹ ਸਾਹ ਜਿਹੇ ਵਰੋਲਦਾ ਇੱਧਰ ਉੱਧਰ ਫਿਰਦਾ ਸੀ। ਅੰਬੋ ਲੋਕਾਂ ਵਿੱਚ ਹਿੱਕ ਠੋਕਦੀ ਫਿਰਦੀ ਸੀ, ਅਖੇ ਜੇ ਬੰਦਾ ਬੰਦੇ ਦੇ ਭੀੜ ਪੈਣ ਤੇ ਕੰਮ ਨਾ ਆਇਆ ਤਾਂ ਫਿੱਟੇ ਮੂੰਹ ਐ ਜੰਮਣ ਦੇ। ਪਰ ਕਿੱਲੇ ਵਾਲੀ ਵਿਚਲੀ ਗੱਲ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ। ਅਗਲੇ ਦਿਨ ਸਰਦਾਰਾ ਹਸਪਤਾਲੋਂ ਫਿਰ ਵਾਪਸ ਆ ਗਿਆ। ਭੋਲੀ ਬਾਪੂ ਨਾਲ ਹਸਪਤਾਲ ਜਾਣ ਦੀ ਜ਼ਿੱਦ ਕਰ ਰਹੀ ਸੀ। ਪੁੱਤ, ਮੈਨੂੰ ਅੰਬੋ ਤਾਈ ਦੇ ਘਰ ਹੋ ਆਉਣ ਦੇ, ਫਿਰ ਆਪਾਂ ਚੱਲਦੇ ਹਾਂ। ਤੇ ਉਹ ਅੰਬੋ ਤਾਈ ਦੇ ਘਰੇ ਚਲਾ ਗਿਆ। ਅੰਬੋ ਮੰਜੇ ਤੇ ਬੈਠੀ ਮਾਲਾ ਫੇਰ ਰਹੀ ਸੀ। ਦੂਰੋਂ ਸਰਦਾਰੇ ਨੂੰ ਵੇਖ ਕੇ ਉੱਚੀ ਉੱਚੀ ਬੋਲਣ ਲੱਗ ਪਈ, ਹੇ ਮਹਾਰਾਜ, ਸਾਰੇ ਸੰਸਾਰ ਨੂੰ ਤੰਦਰੁਸਤੀ ਦੇਈਂ। ਮਚਲੀ ਜਿਹੀ ਹੋ ਕੇ ਉਹਨੇ ਅੱਖਾਂ ਮੀਟ ਲਈਆਂ ਸਨ।
ਤਾਈ, ਮੱਥਾ ਟੇਕਦਾ ਏਂ। ਸਰਦਾਰਾ ਅੰਬੋ ਦੀ ਪੈਂਦ ਬਹਿ ਗਿਆ। ਆ ਪੁੱਤ ਸਰਦਾਰਿਆ, ਮਹਾਰਾਜ ਭਾਗ ਲਾਵੇ, ਰਾਜੀ ਖੁਸ਼ੀ ਰੱਖੇ ਤੇ ਆਪਣਾ ਦੇ ਗੱਲ ਭਾਈ ਮਹਿੰਦਰ ਕੌਰ ਦੀ। ਖੱਚਰੀ ਬੁੜ੍ਹੀ ਨੇ ਗਰਾਰੀ ਵਿੱਚ ਗਰਾਰੀ ਫਸਾ ਲਈ। ਉਹ ਕੁਤਰੇ ਵਾਲੀ ਮਸ਼ੀਨ ਵਾਂਗੂੰ ਸ਼ੁਰੂ ਹੋ ਗਈ ਸੀ। ਅਜੇ ਤਾਂ ਮਾੜਾ ਹੀ ਹਾਲ ਹੈ ਤਾਈ। ਹੇ ਵਾਹਿਗੁਰੂ, ਤੂੰ ਬੰਦਿਆਂ ਨੂੰ ਇੰਨੀਆਂ ਤਕਲੀਫਾਂ ਕਿਉਂ ਦਿੰਨਾ ਐਂ? ਅੰਬੋ ਨੇ ਰੱਬ ਵੱਲ ਨੂੰ ਗੱਲ ਕਰਕੇ ਬੜੇ ਡਾਢੇ ਹੀ ਉਦਾਸ ਸਵਰ ਦੇ ਵਿੱਚ ਕਿਹਾ ਸੀ। ਤਾਈ, ਡਾਕਦਾਰ ਨਾ ਥੋੜ੍ਹੇ ਜਿਹੇ ਪੈਸੇ ਹੋਰ ਮੰਗਦਾ ਹੈ। ਜੱਕਦੇ ਜੱਕਦੇ ਸਰਦਾਰੇ ਨੇ ਕਹਿ ਦਿੱਤਾ, ਫੇਰ ਕੀ ਹੋ ਗਿਆ ਸ਼ੇਰਾ? ਆ ਵੇਖਗਾ ਮੈਂ ਬੈਠੀ ਆਂ, ਤੈਨੂੰ ਚਿੰਤਾ ਕਾਹਦੀ? ਜਸਮੇਲ ਕੁਰੇ, ਚਾਹ ਧਰ ਪੁੱਤ, ਜਾ ਵੇ ਮਿਲਟੂ ਆਪਦੇ ਪਿਓ ਨੂੰ ਸੱਦ ਕੇ ਲਿਆ। ਅੰਬੋ ਨੇ ਇੱਕੇ ਸਾਹੇ ਕਈ ਹੁਕਮ ਚਾੜ੍ਹਤੇ। ਅੰਬੋ ਦੀ ਨੂੰਹ ਜਸਮੇਲ ਕੌਰ ਚਾਹ ਬਣਾ ਕੇ ਰੱਖ ਗਈ। ਬਾਹਰੋਂ ਸੁਦਾਗਰ ਵੀ ਆ ਗਿਆ। ਆਪਣੇ ਸਰਦਾਰਾ ਸਿਉਂ ਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਹੋਰ ਲੋੜ ਪੈ ਗਈ ਭਾਈ। ਚਾਹ ਦੇ ਸੜਾਕੇ ਮਾਰਦੀ ਬੁੜ੍ਹੀ ਤਿਰਛੀ ਝਾਕ ਰਹੀ ਸੀ। ਫੇਰ ਕੀ ਹੋ ਗਿਆ? ਇਹਦਾ ਆਪਦਾ ਘਰ ਹੈ, ਗੁਆਂਢ ਮੱਥੇ ਕਿੰਨੇ ਕੁ ਲੋੜੀਂਦੇ ਐ? ਸੁਦਾਗਰ ਨੇ ਫੋਕੀ ਅਪਣੱਤ ਜ਼ਾਹਰ ਕੀਤੀ। ਹਜ਼ਾਰ ਕੁ ਦੀ ਲੋੜ ਹੈ ਬਾਈ। ਮਿਲ ਜੂਗਾ, ਫਿਕਰ ਕਿਉਂ ਕਰਦਾ? ਅੰਬੋ ਬੋਲੀ ਸੀ। ਪਰ ਤਾਈ, ਹੁਣ ਤਾਂ ਮੇਰੇ ਕੋਲੇ ਕੁਛ ਗਹਿਣੇ ਧਰਨ ਨੂੰ ਵੀ ਹੈ ਨਹੀਂ। ਸਰਦਾਰੇ ਦੀ ਆਵਾਜ਼ ਵਿੱਚ ਹੰਝੂ ਬੋਲੇ। ਕਮਲਿਆ, ਤੈਨੂੰ ਗਹਿਣੇ ਕਰਨ ਨੂੰ ਕੌਣ ਕਹਿੰਦਾ? ਤੇ ਉਹ ਆਪਣਾ ਸਾਵਾ ਬਲਦ ਵੇਚਤਾ? ਸੁਦਾਗਰ ਨੇ ਪੈਂਦੀ ਸੱਟੇ ਦੱਲਿਆਂ ਵਾਲਾ ਦਾਅ ਸੁੱਟਿਆ ਤਾਂ ਸਰਦਾਰੇ ਦਾ ਮੂੰਹ ਸਿਉਂਤਾ ਗਿਆ। ਉਹ ਸੋਚ ਰਿਹਾ ਸੀ ਕਿ ਮਾਂ ਪੁੱਤ ਰਲ ਕੇ ਮੇਰੀ ਮਜਬੂਰੀ ਦਾ ਫਾਇਦਾ ਉਠਾ ਰਹੇ ਸਨ। ਕਮਲਿਆ, ਜਦੋਂ ਖੂਹ ਹੀ ਵੇਚਤਾ ਫਿਰ ਕੱਲੀ ਗੜਦੜ ਦਾ ਕੀ ਕੰਮ? ਮੇਰਾ ਮਤਲਬ ਜਦੋਂ ਖੇਤ ਹੀ ਗਹਿਣੇ ਕਰਤਾ ਫਿਰ ਬਲਦ ਦੀ ਕੀ ਲੋੜ ਹੈ? ਨਾਲੇ ਮਾੜੇ ਕਰਮਾਂ ਵਾਲਿਆ, ਤੇਰੇ ਤਾਂ ਕੋਈ ਪੁੱਤ ਵੀ ਹੈ ਨਹੀਂ ਜਿਹਨੂੰ ਸੀਰੀ ਰਲਾ ਦੇਂਗਾ। ਅੰਬੋ ਦੀ ਵਕਾਲਤ ਪਾਸ ਕੀਤੀ ਲੱਗਦੀ ਸੀ। ਉਸ ਦੀਆਂ ਗੱਲਾਂ ਨੇ ਸਰਦਾਰੇ ਦੇ ਦਿਲ ਦੇ ਜ਼ਖਮ ਜ਼ਰੂਰ ਕਰਤੇ, ਪਰ ਮਜਬੂਰੀ ਮਾਰਿਆ ਹੋਇਆ ਚੁੱਪ ਸੀ। ਉਸ ਨੇ ਸਾਰਾ ਕੁਝ ਸਹਿਣ ਕਰ ਲਿਆ। ਸੁਦਾਗਰ ਨੇ ਜੇਬ ਚੋਂ 100-100 ਦੇ 10 ਨੋਟ ਕੱਢ ਕੇ ਸਰਦਾਰੇ ਨੂੰ ਫੜਾਤੇ। ਸਰਦਾਰਾ ਚਲਾ ਗਿਆ। ਸ਼ਾਮ ਨੂੰ ਹੀ ਅੰਬੋ ਸਰਦਾਰੇ ਦਾ ਬਲਦ ਖੋਲ੍ਹ ਲਿਆਈ ਸੀ। ਜਦੋਂ ਲੋਕਾਂ ਨੇ ਬਲਦ ਖੋਲ੍ਹ ਕੇ ਲਿਜਾਣ ਦਾ ਕਾਰਨ ਪੁੱਛਿਆ ਤਾਂ ਅੰਬੋ ਨੇ ਬੜੀ ਆਫਰ ਕੇ ਉੱਤਰ ਦਿੱਤਾ, ਗਊ ਦਾ ਜਾਇਆ ਖੁਰਲੀ ਤੇ ਖੜ੍ਹਾ ਸੀ ਭਾਈ, ਭੁੱਖਿਆ ਤਿਹਾਇਆ। ਬੇਕਰਕ ਲੋਕਾਂ ਨੂੰ ਤਰਸ ਤਾਂ ਆਉਂਦਾ ਨਹੀਂ ਕਿਸੇ ਤੇ, ਭਾਵੇਂ ਜਾਨਵਰ ਹੈ। ਜੇ ਇੱਥੇ ਸਾਡੇ 4 ਦਿਨ ਪੱਠੇ ਖਾ ਲੂ ਤਾਂ ਸਾਡਾ ਕੀ ਥੁੜ ਜੂ? ਹਰ ਕੋਈ ਆਪਦੀ ਕਿਸਮਤ ਖਾਂਦਾ ਭਾਈ, ਇਹ ਵਿਚਾਰਾ ਵੀ ਗਊ ਦਾ ਜਾਇਆ ਖਾ ਲੂਗਾ। ਪਰ ਅੰਦਰਲੀ ਗੱਲ ਦਾ ਫਿਰ ਨਾ ਕਿਸੇ ਨੂੰ ਪਤਾ ਲੱਗਿਆ। ਅੰਬੋ ਗੱਲਾਂ ਦੀਆਂ ਬੱਤੀਆਂ ਵੱਟਦੀ ਫਿਰਦੀ ਸੀ। ਅਗਲੇ ਦਿਨ ਹੀ ਡਾਕਟਰ ਨੇ 2000 ਰੁਪਏ ਦਾ ਹੋਰ ਸਵਾਲ ਪਾਤਾ।
ਇਸਕੇ ਟੀਕੇ ਹਮੇਂ ਚੰਡੀਗੜ੍ਹ ਸੇ ਮੰਗਵਾਨੇ ਪੜੇਂਗੇ, ਡਾਕਟਰ ਨੇ ਕਿਹਾ ਸੀ। ਸਰਦਾਰਾ ਤਾਂ ਜਿਵੇਂ ਧਰਤੀ 'ਚ ਹੀ ਗਰਕ ਹੋ ਗਿਆ। ਪਹਾੜ ਜਿੱਡਾ ਸਵਾਲ, 2000 ਰੁਪਈਆ। ਪਰ ਮਹਿੰਦਰ ਕੌਰ ਦੀ ਜਾਨ, ਉਹ ਆਪਣੀ ਜਾਨ ਵੇਚ ਕੇ ਵੀ ਜਾਨ ਬਚਾਉਣੀ ਚਾਹੁੰਦਾ ਸੀ ਉਹਦੀ। ਉਹ ਡਿੱਗਦਾ ਢਹਿੰਦਾ ਪਿੰਡ ਪਹੁੰਚਿਆ। ਅੰਬੋ ਕੋਲ ਜੋ ਕਿੱਲਾ ਗਹਿਣੇ ਸੀ, ਉਹ 2000 ਵਿੱਚ ਬੈਅ ਕਰਤਾ। ਸ਼ਾਮ ਨੂੰ ਜਦ ਸਰਦਾਰੇ ਨੇ 2000 ਰੁਪਏ ਡਾਕਟਰ ਅੱਗੇ ਰੱਖੇ ਤਾਂ ਡਾਕਟਰ ਪੈਸੇ ਜੇਬ 'ਚ ਪਾਉਂਦਾ ਬੋਲਿਆ, "ਟੀਕੇ ਹਮਨੇ ਚੰਡੀਗੜ੍ਹ ਸੇ ਮੰਗਵਾ ਕਰ ਲਗਾਏ ਥੇ, ਲੇਕਿਨ ਬਿਮਾਰੀ ਕੰਟਰੋਲ ਸੇ ਬਾਹਰ ਥੀ। ਮੁਝੇ ਅਫਸੋਸ ਹੈ ਕਿ ਮੈਂ ਆਪਕੀ ਬੀਵੀ ਕੋ ਬਚਾ ਨਹੀਂ ਸਕਾ।" ਤੇ ਡਾਕਟਰ ਇੰਨਾ ਕਹਿ ਕੇ ਚਲਾ ਗਿਆ। ਸਰਦਾਰੇ ਅੰਦਰੋਂ ਕੀਰਨਾ ਨਿਕਲਣ ਲੱਗਿਆ ਸੀ, ਪਰ ਬਾਹਰ ਬੈਂਚ 'ਤੇ ਬੈਠੀ ਭੋਲੀ ਦੇ ਖਿਆਲ ਨੇ ਉਸ ਦੀ ਭੁੱਬਲ ਵਿੱਚੇ ਹੀ ਘੁੱਟ ਦਿੱਤੀ। ਉਹ ਬਾਹਰ ਬੈਂਚ 'ਤੇ ਬੇਖਬਰ ਬੈਠੀ ਲੱਤਾਂ ਹਿਲਾ ਰਹੀ ਸੀ। ਇੱਕ ਭੋਲੀ ਤੋਂ ਬਿਨਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਸੀ ਕਿ ਮਹਿੰਦਰ ਕੌਰ ਚੱਲ ਵਸੀ ਸੀ। ਪਤਾ ਲੱਗਦੇ ਹੀ ਸੁਦਾਗਰ ਆਪਣਾ ਟਰੈਕਟਰ ਤੇ ਟਰਾਲੀ ਲੈ ਕੇ ਹਸਪਤਾਲ ਪਹੁੰਚਿਆ। ਪੋਸਟਮਾਰਟਮ ਤੋਂ ਬਾਅਦ ਪਾੜੀ ਚੀੜੀ ਲਾਸ਼ ਮੰਜੇ ਉੱਤੇ ਪਾ ਕੇ ਟਰਾਲੀ 'ਚ ਰੱਖ ਲਈ। "ਚੱਲ ਵੇ ਪੁੱਤ ਭੋਲਿਆ, ਬੈਠ ਟਰੈਕਟਰ 'ਤੇ, ਪਿੰਡ ਚੱਲੀਏ," ਸਰਦਾਰੇ ਨੇ ਭੋਲੀ ਨੂੰ ਕਿਹਾ। "ਤੇ ਬੇਬੇ?" ਭੋਲੀ ਨੇ ਪੁੱਛਿਆ ਸੀ। "ਉਹ ਵੀ ਨਾਲ ਹੀ ਚੱਲੂਗੀ ਪੁੱਤ," ਭਰਿਆ ਗਲਾ ਸਾਫ਼ ਕਰਕੇ ਸਰਦਾਰੇ ਨੇ ਕਿਹਾ ਸੀ। ਉਸ ਦੀ ਕਮਜ਼ੋਰ ਛਾਤੀ ਅੰਦਰ ਸਾਹ ਖੜਕ ਜਿਹੇ ਰਹੇ ਸਨ। "ਬਾਪੂ, ਬੇਬੇ ਹੈ ਕਿੱਥੇ? ਦਿਸਦੀ ਤਾਂ ਹੈ ਨਹੀਂ?" ਭੋਲੀ ਨੇ ਬਾਪੂ ਦਾ ਪਜਾਮਾ ਫੜ ਕੇ ਪੁੱਛਿਆ ਸੀ। "ਔਹ ਵੇਖ ਨਾ ਟਰਾਲੀ 'ਚ ਮੰਜੇ 'ਤੇ ਪਈ ਐ।" "ਮੈਂ ਤਾਂ ਬੇਬੇ ਦੇ ਨਾਲ ਪੈ ਕੇ ਜਾਊਂਗੀ," ਭੋਲੀ ਨੇ ਕਿਹਾ ਤਾਂ ਸਰਦਾਰੇ ਦਾ ਕਾਲਜਾ ਭਰਾੜ ਹੋ ਗਿਆ ਤੇ ਅੱਖਾਂ 'ਚੋਂ ਬੇਮੁਖ ਹੜ੍ਹ ਵਹਿ ਤੁਰਿਆ। ਉਹ ਮੂੰਹ ਹਨੇਰੇ ਵਿੱਚ ਖੜ੍ਹਾ ਧਰਾਲੀਂ ਵਗਦੇ ਹੰਝੂ ਪੂੰਝ ਰਿਹਾ ਸੀ। "ਬਾਪੂ, ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ," ਭੋਲੀ ਨੇ ਜ਼ਿੱਦ ਫੜ ਲਈ। ਉਸ ਮਾਸੂਮ ਨੂੰ ਕੀ ਪਤਾ ਸੀ ਕਿ ਮਾਂ ਦੀ ਠੰਡੀ ਛਾਂ ਤਾਂ ਸਿਰ ਤੋਂ ਉੱਡ ਗਈ ਹੈ। "ਨਹੀਂ ਪੁੱਤ, ਡਾਕਟਰ ਨੇ ਕਿਹਾ ਬਈ ਤੇਰੀ ਬੇਬੇ ਮਸਾਂ ਸੁੱਤੀ ਐ, ਜਗਾਉਣੀ ਨਹੀਂ। ਤੂੰ ਘਰੇ ਜਾ ਕੇ ਆਪਦੀ ਬੇਬੇ ਨਾਲ ਪੈ ਜਾਈਂ, ਬਹੁਤਾ ਸਿਆਣਾ ਮੇਰਾ ਪੁੱਤ, ਸਿਆਣਾ ਬਣੀਦਾ ਹੁੰਦਾ।" ਬਾਪੂ ਨੇ ਸਮਝਾਇਆ। ਉਹ ਬਰਾਬਰ ਅੱਖਾਂ ਤੇ ਨੱਕ ਪੂੰਝ ਰਿਹਾ ਸੀ। "ਚੰਗਾ ਬਾਪੂ," ਭੋਲੀ ਸਹਿਮਤ ਹੋ ਗਈ ਸੀ। ਮਹਿੰਦਰ ਕੌਰ ਦੀ ਲਾਸ਼ ਸਮੇਤ ਸਾਰੇ ਪਿੰਡ ਪਹੁੰਚ ਗਏ। ਹਨੇਰਾ ਕਾਫ਼ੀ ਹੋ ਚੁੱਕਿਆ ਸੀ। ਲਾਸ਼ ਵਾਲਾ ਮੰਜਾ ਟਰਾਲੀ 'ਚੋਂ ਉਤਾਰਿਆ ਗਿਆ। ਆਂਢ ਗੁਆਂਢ ਦੀਆਂ ਬੁੜ੍ਹੀਆਂ ਨੇ ਰੋਣਾ ਸ਼ੁਰੂ ਕਰਤਾ। ਅੰਬੋ ਬੁੜ੍ਹੀ ਵੀ ਪੱਟਾਂ 'ਤੇ ਹੱਥ ਮਾਰਦੀ ਹਿੱਕ ਵੱਟਦੀ ਆ ਗਈ। "ਅੰਮਾ, ਤੂੰ ਕਾਹਤੋਂ ਰੋਨੀ ਏਂ?" ਭੋਲੀ ਨੇ ਉਹਨੂੰ ਪੁੱਛਿਆ ਸੀ। "ਭੋਲੀ ਪੁੱਤ, ਤੇਰੀ ਬੇਬੇ ਮਰ ਗਈ।" ਤੇ ਭੋਲੀ ਬੇਬੇ ਬੇਬੇ ਕਰਦੀ ਮਾਂ ਦੀ ਲਾਸ਼ 'ਤੇ ਡਿੱਗ ਪਈ ਸੀ। ਹੁਣ ਉਸ ਨੂੰ ਸਾਰੀ ਕਹਾਣੀ ਸਮਝ 'ਚ ਆ ਗਈ ਸੀ। ਅਗਲੇ ਦਿਨ ਸੰਸਕਾਰ ਕੀਤਾ ਗਿਆ। ਕਾਫ਼ੀ ਦਿਨ ਬੀਤ ਗਏ। ਅੰਬੋ ਨੇ ਫਿਰ ਸਰਦਾਰੇ ਦੇ ਘਰ ਗੇੜਾ ਮਾਰਿਆ। "ਸਰਦਾਰਿਆ, ਪੁੱਤ, ਰੱਬ ਦਾ ਕਰਿਆ ਕੌਣ ਮੋੜ ਸਕਦਾ ਹੈ? ਰੱਬ ਦਾ ਭਾਣਾ ਮੰਨ, ਸਬਰ ਕਰ ਪੁੱਤ। ਹੁਣ ਤਾਂ ਜੱਗ 'ਤੇ ਜੀਅ ਨਹੀਂ ਲੱਗਦਾ ਤਾਈ, ਬਸ ਜੇ ਜਿਉਂਦੇ ਹਾਂ ਤਾਂ ਸਿਰਫ ਭੋਲੀ ਖਾਤਰ। ਉਹ ਉੱਚੀ ਉੱਚੀ ਰੋਣ ਲੱਗ ਪਿਆ। ਦਿਲ ਉਹਦਾ ਲਹੂ ਲੁਹਾਨ ਸੀ। ਤੂੰ ਦਿਲ ਨਾ ਸਿੱਟ ਸਰਦਾਰੇ ਪੁੱਤ, ਤੂੰ ਇਉਂ ਕਰਿਆ ਕਰ, ਰੋਟੀ ਉੱਧਰ ਆਪਣੇ ਵੱਲ ਹੀ ਖਾ ਲਿਆ ਕਰ, ਨਾਲ ਹੀ ਭੋਲੀ ਨੂੰ ਲੈ ਆਇਆ ਕਰ, ਤੁਹਾਡਾ ਦਿਲ ਲੱਗ ਜੂ। ਭੋਲੀ ਬਹੂਆਂ ਨਾਲ ਚੱਕਣ ਧਰਨ ਦਾ ਕੰਮ ਕਰਵਾ ਦਿਆ ਕਰੂ ਤੇ ਤੂੰ ਪਸ਼ੂਆਂ ਨੂੰ ਪਾਣੀ ਧਾਣੀ ਪੱਠੇ ਥੱਬੇ ਪਾ ਦਿਆ ਕਰੀਂ। ਇੰਨਾ ਕਹਿ ਕੇ ਅੰਬੋ ਚਲੀ ਗਈ। ਸਿਰਫ ਰੋਟੀ ਖਾਤਰ ਸਰਦਾਰੇ ਨੂੰ ਸੀਰੀਆਂ ਵਾਂਗ ਕਰਮਾ ਕਰਨਾ ਪੈਂਦਾ, ਪਰ ਪਤਾ ਨਹੀਂ ਕਿਉਂ ਉਸ ਤੋਂ ਚੇਪ ਨਹੀਂ ਚੁੱਕੀ ਜਾਂਦੀ ਸੀ। ਭੋਲੀ ਵਿਚਾਰੀ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਸਾਰੇ ਪਰਿਵਾਰ ਦੇ ਕੱਪੜੇ ਧੋਂਦੀ, ਭਾਂਡੇ ਮਾਂਜਦੀ, ਜਵਾਕ ਖਿਡਾਉਂਦੀ, ਪਰ ਫਿਰ ਵੀ ਅੰਬੋ ਤੇ ਉਸ ਦੀਆਂ ਨੂੰਹਾਂ ਉਸ ਨੂੰ ਝਿੜਕਦੀਆਂ ਰਹਿੰਦੀਆਂ, ਕਦੇ-ਕਦੇ ਕੁੱਟਦੀਆਂ ਵੀ। ਭੋਲੀ ਨੂੰ ਆਪਣਾ ਜੀਵਨ ਕਾਲੀ ਬੋਲੀ ਰਾਤ ਵਰਗਾ ਲੱਗਦਾ ਸੀ, ਜਿਸ ਵਿੱਚ ਉਸ ਨੂੰ ਹੱਥ ਮਾਰਿਆਂ ਨੂੰ ਕੁਝ ਨਹੀਂ ਦਿਸਦਾ ਸੀ। ਧੰਨਵਾਦ ਦੋਸਤੋ।